ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਸ਼ੁਰੂ। ਤੇ ਮੁੰਡੇ ਚਾਵਾਂ ਸ਼ਾਵਾਂ ਪੀਣ ਡਏ ਆ ਤੇ ਅੱਜ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਾਉਣੀ ਆ। ਪੂਰੇ ਸਿੰਘ ਤਿਆਰ ਬਰ ਤਿਆਰ, ਚਾਵਾਂ ਸ਼ਾਵਾਂ ਛਕ ਲਈਆਂ ਵਾ ਤੇ ਹਥਿਆਰ ਵੀ ਸਾਹਮਣੇ ਪਏ ਆ। ਤੇ ਚਲੋ ਲੱਗੀਏ।
ਇੱਕ ਨੌਜਵਾਨ ਹੋਰ ਆ ਗਿਆ ਜੀ।
ਹਾਂ, ਬਾਬਾ ਜੀ ਸੰਬੋਧਨ ਕਰਦੇ ਆ ਤੇ ਲਾਈਏ ਹੱਲਾ ਮਾਰੀਏ ਤੇ ਸਾਰੀ ਗਲੀ ਦੇ ਕਰੀਏ ਸਫਾਈ। ਤੇ ਇੱਕ ਰਹਿ ਗਿਆ ਇੱਕ ਆਪਣਾ। ਅੱਛਾ, ਲੈ। ਚਲੋ ਲੱਭੋ ਝਾੜੂ ਝੂੜੂ ਓਨਾ ਚਿਰ ਫਿਰ। ਸ਼ਾਬਾਸ਼, ਸ਼ਾਬਾਸ਼ ਸ਼ੇਰੋ, ਸ਼ਾਬਾਸ਼। ਪਰਮ, ਅਗਲੇ ਬੰਨੇ ਆਓ, ਦੋ ਉਧਰੋਂ ਆਇਆ ਕਰੋ, ਦੋ ਉਧਰੋਂ ਆਇਆ ਕਰੋ, ਆਪੋ ਆਪਣੀ ਢੇਰੀ ਲਾਇਆ ਕਰੋ। ਗਲੀ ਦੇ ਵਿੱਚ ਨਾ ਪਾਇਓ। ਦੋ ਦੋ ਜਣੇ ਆਇਆ ਕਰੋ, ਦੋ ਦੋਵਾਂ ਦਾ ਜੋਟਾ, ਦੋ ਉਧਰੋਂ, ਦੋ ਉਧਰੋਂ, ਫੇਰ ਸਹੀ ਬਣਦਾ ਵਾ। ਹੁਣ ਤੂੰ ਫਤਿਹ ਉਹਨਾਂ ਦੇ ਮਗਰ ਲੱਗਾ, ਨਾ ਉਹਨਾਂ ਦਾ ਫਾਇਦਾ ਨਾ ਉਹਨਾਂ ਦਾ। ਦੋ ਪਰਮ ਉਧਰੋਂ, ਤੂੰ ਕਿੱਦਾਂ ਪਰਮ ਲੱਗਾ? ਇਸ ਤਰ੍ਹਾਂ ਆਈਦਾ ਹੁੰਦਾ, ਦੋ ਇਧਰੋਂ ਆਓ ਤੇ ਦੋ ਇਧਰੋਂ ਆਓ। ਉਹ ਗਲੀਆਂ ਸਾਫ਼ ਹੋ ਗਈਆਂ ਹੁਣ ਪਰਮ ਤੇ ਵੇਖ, ਇਹਨਾਂ ਨੂੰ ਪਤਾ ਲੱਗ ਗਿਆ ਦੁੱਧ ਦਾ। ਮਾਣੋ, ਚੱਲ ਸੋਹਣੀਏ। ਅੱਜ ਪਹਿਲਾਂ ਸੋਨੀਆ ਦੀ ਵਾਰੀ। ਭਲਕੇ ਪੱਠੇ ਵੱਢਣ ਨਹੀਂ ਜਾਣਾ ਆਪਾਂ, ਭਲਕੇ ਕਣਕ ਵੱਢ ਲਿਆਵਾਂਗੇ। ਚੱਲ ਵੀ, ਤੇਰਾ ਪੂਰਾ ਹੋ ਗਿਆ। ਸੋਨੀਆ ਕਰਦੀ ਖਰਾਬ। ਮਾਣੋ ਵਿਚਾਰੀ ਥੋੜ੍ਹੀ ਸਿਆਣੀ ਆ। ਸੇਵਾ, ਕਹੀ ਅੰਦਰ ਆ ਪੁੱਤ, ਘਰੇ ਘਰੇ ਕਹੀ, ਇੱਥੇ ਤੇ ਆ ਜਾਣਾ ਕਿਸੇ ਨਾ ਕਿਸੇ ਨੇ।
ਭਗਵੰਤ ਮਾਨ ਇੱਧਰ ਹੀ ਹੋਣਾ।
ਚੱਕਰਵਰਤੀ ਬੜੇ ਫਿਰਦੇ ਆ।
ਮਾਨ ਸਾਹਿਬ।
ਹੈਂ?
ਮਾਨ ਸਾਹਿਬ ਇੱਧਰ।
ਮਾਨ ਸਾਹਿਬ ਇਹ ਇਹਨਾਂ ਦਾ। ਚਲੋ ਘਰੇ ਚਾਹ ਪੀਓ, ਆ ਜੇ। ਆ ਗਿਆ।
ਆਇਆ ਸਾਡੇ।
ਉਹਨੂੰ ਤੇ ਜਿੰਨਾ ਮਰਜ਼ੀ ਪਿਆ ਦੇ, ਤੇ ਮੈਂ ਨਾ ਹੋਰ ਦੇ ਦੇ। ਜਿੰਨਾ ਜਿੰਨਾ ਆਉਂਦਾ ਵੰਡੇ ਵਾਲੀ ਚੀਜ਼ ਮਿਲਣੀ ਆ। ਉਹ ਸੋਨੀਆ ਸਭ ਤੋਂ ਸਿਆਣੀ, ਉਹਨੂੰ ਜਿੰਨਾ ਪਿਆ ਦਾ ਨਾ ਅੱਧਾ ਕਿਲੋ, ਸੋਨੀਆ ਨੇ ਆਖਣਾ ਬਸ ਠੀਕ ਆ। ਆਹ ਮਾਣੋ ਤੇ ਆਹ ਰਾਣੋ ਜਿਹੜੀ ਬੜੀ ਖਤਰਨਾਕ ਆ। ਮਾਣੋ ਤੇ ਸਭ ਤੋਂ ਜ਼ਿਆਦਾ ਖਰਾਬ ਕਰਦੀ ਆ। ਲੈ ਇੱਧਰ ਘੁਮਾ ਦੇ ਬਸ, ਹੈਂਡ ਘੁਮਾ ਦੇ। ਕਰਦੇ ਪਾਉ। ਚਲੋ ਬਾਕੀ ਕੰਮ ਸਾਰੇ ਆਪਾਂ ਬੰਦੇ ਥਾਂੋਂ ਥਾਈਂ ਮੋਟਰਾਂ ਤੇ ਚਲੇ ਗਏ ਆ। ਹੁਣ ਇੱਕ ਵਾਰ ਬਾਗ ਨੂੰ ਗੇੜਾ ਮਾਰ ਕੇ ਤੇ ਫੇਰ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਨੀ ਆ ਤੇ ਚੱਲਾਂਗੇ। ਪਹੁੰਚ ਗਏ ਸ਼ੈੱਡ ਦੇ ਵਿੱਚ ਤੇ ਮਾਰਦੇ ਆਂ ਸਬਜ਼ੀ ਨੂੰ ਗੇੜਾ। ਥੋੜ੍ਹਾ ਜਿਹਾ ਇੱਥੇ ਨਾ ਸਲਾਬਾ ਰਹਿੰਦਾ, ਇਹਦਾ ਵੀ ਕਰਦੇ ਇਲਾਜ। ਇਹਦੇ ਵਿੱਚ ਕਾਏ ਨਾ ਵੱਟ ਜਿਹੀ ਪਵਾ ਕੇ ਤੇ ਮਿੱਟੀ ਪਾਉਣੀ ਹੋਰ ਥੋੜ੍ਹੀ। ਜਿੰਨਾ ਮੇਰੇ ਹਿਸਾਬ ਨਾਲ ਆਹ ਕਿੰਨੂ ਕੁੰਨੂ ਦੇ ਬੂਟੇ ਨੇ, ਇਹਨਾਂ ਨੂੰ ਖੁਸ਼ਕ ਪੈਲੀ, ਜਿਸ ਤਰ੍ਹਾਂ ਉੱਧਰਲੇ ਬੰਨੇ ਖੁਸ਼ਕ ਆ ਨਾ ਜ਼ਮੀਨਾਂ, ਖੁਸ਼ਕ ਚਾਹੀਦੀ ਆ, ਫੇਰ ਅਸਲ ਸਹੀ ਫਲ ਪੈਣਾ। ਸਾਰੇ ਐਂ ਬਹਾਰ ਜਿਹੀ ਆ ਗਈ ਆ, ਬੂਟੇ ਸਾਰੇ ਪੁੰਗਰਨ ਡਏ ਵਧੀਆ। ਗਰਮੀ ਦੇ ਨਾਲ ਇਸ ਵੇਲੇ ਸਾਰੇ ਰਾਤ ਨੂੰ ਤਰੇਲ ਨਾਲ ਭਿੱਜੇ ਹੁੰਦੇ ਤੇ ਤੜਕੇ ਮੁੜ ਕੇ ਹੁਣ ਜਦੋਂ ਦੁਪਹਿਰ ਜਿਹੀ ਲੱਗੀ ਫੇਰ ਐਂ ਫੁੱਟ ਪੈਣੇ। ਵਾਹਿਗੁਰੂ, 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 ਵਾਹਿਗੁਰੂ। ਸੱਚੇ ਪਾਤਸ਼ਾਹ, ਏਦਾਂ ਹੀ ਹਰਿਆ ਭਰਿਆ ਰੱਖੀਂ, ਸਾਨੂੰ ਮਿਹਨਤ ਦਾ ਬਲ ਬਖਸ਼ੀਂ ਹੋਰ। ਹੁਣ ਸਾਨੂੰ ਤੂੰ ਉਹਦੇ ਵਾਲੀ ਮਿਹਨਤ ਦਾ ਵੀ ਬਲ ਬਖਸ਼ੇਂਗਾ ਤੇ ਫੇਰ ਅਸੀਂ ਕਾਮਯਾਬ ਹੋਣਾ ਪਰਮਾਤਮਾ।
ਬਸ ਮਿਹਨਤ ਦਾ ਬਲ ਬਖਸ਼ ਜਿੰਨਾ ਵੀ ਆ। ਸਰਬੱਤ ਦਾ ਭਲਾ ਮੰਨਣਾ। ਲੱਗ ਗਿਆ ਸਟ੍ਰਾਬੇਰੀ ਨੂੰ ਲਿਫਾਫਾ। ਹੁਣ ਜਿੱਦਾਂ ਕੋਈ ਹੋਰ ਵੀਡੀਓ ਵੇਖਾਂਗੇ ਇਹਦੀ ਬਿਮਾਰੀ ਸ਼ਮਾਰੀ ਵਾਸਤੇ, ਉਸ ਹਿਸਾਬ ਨਾਲ ਇਹਨੂੰ ਸਾਂਭਾਂਗੇ। ਤੇ ਹੁਣ ਚੱਲਦੇ ਆਂ ਘਰੇ। ਉਹ ਵੀ ਕੁਰਸੀ ਤੇ ਪਿਆ। ਤੇ ਹੁਣ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦਾ ਪਾਠ ਆਰੰਭ ਕਰਾਉਣਾ, ਉੱਥੇ ਚੱਲਦੇ ਆਂ।
ਪੁੱਛਿਆ ਜੇ ਹੈਗੀ ਨਹੀਂ ਤਾਂ ਕੋਈ ਨਹੀਂ, ਡੱਬਾ ਡੁੱਬਾ ਫੜ ਲਿਆ, ਉਹ ਚ ਰੱਖ ਦਿੰਦੇ ਆ। ਜੋ ਦੀ ਰੱਖਣੀ ਆਪਾਂ। ਜਿਵ ਤੁਧ ਚਾਵੈ ਤਿਵ ਕੋ ਜਾਣੈ ਸੋਈ, ਜਿਵ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ।
ਚੱਲਦੀ ਆ।
ਬਾਹਰ ਕੱਢ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਘੁੰਮਨ, ਤਾ ਕੀ ਤ੍ਰਿਸ਼ਨਾ ਨ ਬੂਝੀ। ਲਵਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਵੱਡੇ ਵੱਡੇ ਰਾਜਨ ਕਰ ਘੁੰਮਨ, ਤਾ ਕੀ ਤ੍ਰਿਸ਼ਨਾ ਨਾ ਬੂਝੀ। ਲਵਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਤਾ ਕੀ ਮਿਟੈ ਨਾ ਭੂਖਾ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਟਾ ਘੋਖਾ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਿਹ ਚੋਹ ਨ ਚੂਕੈ। ਦਿਨ ਪ੍ਰਤ ਕਰੈ ਕਰੈ ਪਸ਼ੂ ਤਾਪੈ, ਸੋਗ ਲੋਭ ਮਹਿ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੁਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਨਾ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ
ਅੱਗੇ ਵਾਸਤੇ ਤੋਂ ਪਰਿਵਾਰ ਵਿੱਚ ਸੁਖ ਸ਼ਾਂਤੀ ਵਰਤਾਉਣੀ। ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੇ ਸਰੂਪ ਨੂੰ ਕਮਰੇ ਕੱਸੇ ਲਗਾਏ ਹੋਣ, ਰਸਤੇ ਦੇ ਵਾਧ ਘਾਟ ਦੇ ਸਹਾਈ ਹੋਣਾ, ਚਾਲੇ ਪਾਉਣ ਦੀ ਆਗਿਆ ਬਖਸ਼ੋ ਜੀ। ਸੁਖ ਹੋਵੇ, ਤੁਹਾਡਾ ਨਾਮ ਚੇਤਾ ਹੋਵੇ, ਨਾਨਕ ਨਾਮ ਚੜ੍ਹਦੀ ਕਲਾ।
ਹੁਣ ਆਪਣਾ ਹੋ ਗਿਆ ਡੰਗਰਾਂ ਦਾ ਪੱਠੇ ਲੱਤੇ ਦਾ ਟਾਈਮ, ਸਾਰੇ ਡੰਗਰਾਂ ਨੂੰ ਪਾ ਕੇ ਤੇ ہن ایہناں نے ਚਰ ਲੈਣਾ۔ ایہناں ਨੂੰ ਫੀਡ ਇਹਨਾਂ ਵਾਲੀ ਨਹੀਂ ਪਾਉਂਦਾ?
بس بس، ابھی جا رہا ہوں یار،
ਮਾਣੋ। ਇਹ ਲਾਡਲੀ ਆ। ਇਹ ਤਿਆਰ ਕਰਕੇ ਵੇਖਣੀ ਆ, ਪੂਰਾ ਜ਼ੋਰ ਲਾਉਣਾ। ਹਾਂ, ਖਾ ਲਓ, ਖਾ ਲਓ। ਇਹਨੂੰ ਬੜੀ ਗੰਦੀ ਆਦਤ, ਇਹਨੇ ਇੱਧਰ ਲਿਆ ਲਿਆ ਢੇਰੀ ਲਾ ਕੇ ਥੱਲਿਓਂ ਲੱਭ ਲੱਭ ਖਾਣਾ। ਕਈਆਂ ਡੰਗਰਾਂ ਦੀ ਆਬਾਦੀ ਹੁੰਦੀ ਆ। ਚਲੋ ਬਾਕੀ ਹੁਣ ਅੱਜ ਆਪਾਂ ਸ਼੍ਰੀ ਅਖੰਡ ਪਾਠ ਸਾਹਿਬ ਜਿਹੜਾ ਧਰਾਤਾ ਵਾ, ਤੇ ਬੜੇ ਵੀਰ ਮਿਲਣ ਆਉਂਦੇ ਆ, ਕਰਨ ਆਉਂਦੇ ਆ, ਵੀ ਸਾਰਿਆਂ ਨੂੰ ਹੁੰਦਾ ਵੀ ਦੁੱਖ ਦੇ ਵਿੱਚ ਸਾਥ ਦਈਏ। ਬਹੁਤ ਵੱਡਾ ਪਰਮਾਤਮਾ ਨੇ ਚਲੋ ਸਾਡੇ ਪਰਿਵਾਰ ਨੂੰ ਘਾਟਾ ਪਾਇਆ, ਬੰਦਿਆਂ ਦੀ ਸਦਾ ਲੋੜ, ਅੱਗੇ ਬੰਦਿਆਂ ਦੀ ਜਿਹੜੀ ਆ ਘਾਟ ਵਾ, ਵੀ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਖਿਲਾਰਾ ਠੀਕ ਵਾ ਤੇ ਬੰਦਿਆਂ ਦੀ ਘਾਟ ਮਹਿਸੂਸ ਹੁੰਦੀ ਰਹਿੰਦੀ ਆ। ਹੁਣ ਇਹਨਾਂ ਦਾ ਟਾਈਮ ਹੀ ਸੁੱਖ ਵੇਖਣ ਦਾ, ਸਾਰੀ ਉਮਰ ਪਹਿਲਾਂ ਕਮਾਈ ਕਰਦੇ ਰਹੇ ਤੇ ਹੁਣ ਥੋੜ੍ਹਾ ਜਿਹਾ ਟਾਈਮ ਵੇਖਣ ਦਾ ਹੈਗਾ ਸੀ ਤੇ ਹੁਣ ਪਰਮਾਤਮਾ ਲੈ ਗਿਆ। ਬਾਕੀ ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ। ਆਪਾਂ ਤਾਂ ਇਹੋ ਆਖ ਸਕਦੇ ਹਾਂ, ਕਰਮ ਵਾਹਿਗੁਰੂ ਕਿਰਪਾ ਹੀ ਰੱਖੇ। ਇਸ ਤਰ੍ਹਾਂ ਅਗਾੜੀ ਆ ਵੀ ਹੁਣ ਜੋ ਪੂਰਨੇ ਪਾ ਗਏ ਆ ਤੇ ਸ਼ਾਇਦ ਆਪਾਂ ਉਹਨਾਂ ਪੂਰਨਿਆਂ ਦੇ ਚੱਲਣ ਜੋਗੇ ਨਹੀਂ ਸੀ, ਤੇ ਪਰ ਹੁਣ ਜਦੋਂ ਗੱਲਾਂ ਸੁਣੀ ਦੀਆਂ, ਆਪਦੇ ਆਪ ਨੂੰ ਚੇਂਜ ਕਰੀਦਾ ਵੀ ਜੋ ਡੈਡੀ ਦੀ ਸੋਚ ਸੀ ਉਸੇ ਤਰੀਕੇ ਨਾਲ ਆਪਦਾ ਜੀਵਨ ਬਣਾਈਏ। ਵੀ ਪਹਿਲਾਂ ਮਨ ਮੌਜੀ ਸੀ, ਹੁਣ ਥੋੜ੍ਹਾ ਜਿਹਾ ਆਪਾਂ ਨੂੰ ਬਹੁਤ ਜ਼ਿਆਦਾ ਪੈਰ ਸੰਭਲ ਸੰਭਲ ਕੇ ਰੱਖਣੇ ਪੈਣੇ ਆ ਸਾਰਾ ਕੁਝ, ਕਿਉਂ ਜਿੱਦਾਂ ਜੇ ਆਪਾਂ ਉਹਦੇ ਪੂਰਨਿਆਂ 'ਤੇ ਚੱਲਾਂਗੇ, ਉਹਦੇ ਵਾਂਗੂ ਕਮਾਈ ਕਰਾਂਗੇ ਤੇ ਫਿਰ ਸਾਰਿਆਂ ਆਖਣਾ ਹਾਂ ਵੀ ਮੁੰਡਿਆਂ ਨੇ ਕੰਮ ਚੁੱਕ ਲਿਆ, ਤੇ ਜੇ ਉਹਦੇ ਤੋਂ ਉਲਟ ਚੱਲਾਂਗੇ ਤੇ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਣਾ। ਇਸ ਕਰਕੇ ਵਾਹਿਗੁਰੂ ਤੋਂ ਇਹੋ ਹੀ ਅਰਦਾਸ ਕਰਦੇ ਹਾਂ ਵੀ ਜਿੰਨਾ ਵੀ ਹੋ ਸਕੇ ਉਹਦੇ ਜਿਹੜੇ ਉਹਨੇ ਕਰਮ ਕੀਤੇ ਜਾਂ ਜੋ ਸਿਖਾ ਕੇ ਗਿਆ, ਉਹਦੇ ਹਿਸਾਬ ਨਾਲ ਚੱਲੀਏ, ਆਪਦੇ ਮਨ ਨੂੰ ਹੋਰ ਸੌਖਾ ਕਰੀਏ। ਪਰਮਾਤਮਾ ਭਾਣਾ ਮੰਨਣ ਦਾ ਬਲ ਵੀ ਬਖਸ਼ੇ ਤੇ ਬਾਕੀ ਜੀਵਨ ਉਹਦੇ ਵਾਂਗੂ ਕਰਨ ਦਾ ਬਲ ਬਖਸ਼ੇ। ਤੇ ਵਾਹਿਗੁਰੂ ਬਸ ਤੇਰੇ ਅਗਾੜੀ ਇਹੋ ਅਰਦਾਸ ਆ ਵੀ ਉਹਦੀ ਇੱਜ਼ਤ ਜਿਹੜੀ ਆ ਬਰਕਰਾਰ ਰੱਖੀਏ, ਜਿੱਦਾਂ ਦਾ ਉਹ ਜੀਵਨ ਜੀ ਗਿਆ ਉੱਦਾਂ ਦਾ ਹੀ ਕਿਤੇ ਮੇਰਾ ਜੀਵਨ ਹੋ ਜੇ। ਤੇ ਬਸ ਇਹੋ ਵਾਹਿਗੁਰੂ ਤੋਂ ਮੰਗਦੇ ਹਾਂ।
ਗਰਮੀ, ਹੁਣ ਇਹਨਾਂ ਦਾ ਪਾਣੀ ਦਾ ਵੀ ਧਿਆਨ ਰੱਖਣਾ ਪੈਣਾ। ਪਾਣੀ ਰੱਖਿਆ, ਕਿਉਂਕਿ ਸਿਆਲ ਦੇ ਵਿੱਚ ਗੁਜ਼ਾਰਾ ਹੋ ਜਾਂਦਾ, ਗਰਮੀ 'ਚ ਔਖਾ ਵਾ। ਵਿਹਲੀ ਬੰਨ੍ਹ ਕੇ ਨਹੀਂ ਨਾ ਕਦੀ ਰੱਖੀ, ਹੁਣ ਬੰਨ੍ਹੀ ਆ ਤੇ ਹੁਣ ਪੈਂਦੀ ਗਾੜੀਆਂ। ਸੰਤਰਾ ਵੇਖਿਓ, ਸੰਤਰੇ ਦੇ ਪੱਤੇ ਖੱਟੇ ਆ। ਸੰਤਰਿਆਂ ਦੇ ਪੱਤੇ ਖੱਟੇ ਆ, ਥੱਲੇ ਤਰ੍ਹਾਂ ਸਲਾਬਾ ਵੀ ਹੈਗਾ ਵਾ। ਇੱਕ ਆਪਣੇ ਜਿਸ ਤਰ੍ਹਾਂ ਆਹ ਹੁਣ ਪਲਾਟ ਫੁੱਲ ਪੂਰੇ ਲੱਗੇ ਆ, ਤੁਹਾਨੂੰ ਵੇਖੋ ਸ਼ਾਇਦ ਪਤਾ ਲੱਗ ਜੇ। ਲੈ। ਕੀ ਚੱਕਰ ਬਣ ਗਿਆ? ਹੁਣ ਆਪਾਂ ਮਾਰਨਾ ਹੈ ਗੇੜਾ। ਛੋਲੇ, ਚਿੱਟੇ ਛੋਲੇ, ਕਾਲੇ ਛੋਲੇ ਤੇ ਮਸਰ, ਇਹਨਾਂ ਨੂੰ ਗੋਡੀ ਮਾਰ ਕੇ ਤੇ ਕਰਤਾ ਵਾ ਤੇ ਪੂਰੇ ਜਿਹੜੇ ਸੰਘਣੇ ਵਿਰਲੇ ਕਰਤੇ ਆ। ਵੇਖੋ ਹੁਣ ਜੇ ਤੇ ਕਾਮਯਾਬ ਹੋ ਗਏ, ਗਾਂਹ ਨੂੰ ਫਿਰ ਥੋੜ੍ਹਾ ਥਾਂ ਵਧਾ ਦਾਂਗੇ, ਚਲੋ ਖਾਣ ਜੋਗੇ ਹੋ ਜਾ ਕਰਨਗੇ। ਐਡਾ ਵੱਡਾ ਪਰਿਵਾਰ ਆ, ਕੋਈ ਘਰ ਦੀਆਂ ਹੋਣ ਨਾ ਸਬਜ਼ੀਆਂ। ਹੁਣ ਇਹ ਸਬਜ਼ੀਆਂ ਦਾ ਇਹ ਆ, ਹੁਣ ਇਹਨੂੰ ਅਸੀਂ ਨਾ ਕੋਈ ਖਾਦ ਪਾਈ, ਨਾ ਕੋਈ ਸਪਰੇਅ। ਇਹ ਪਤਾ ਤਾਂ ਹੈਗਾ ਨਾ ਵੀ ਆਪਾਂ ਆਪਦੀ ਜਿਹੜੀ ਖੇਤੀ ਨੂੰ ਕੁਛ ਨਹੀਂ ਪਾਇਆ। ਵੀ ਠੀਕ ਆ ਯਾਰ, ਜੋ ਅੱਕ ਜਾ ਵਿੱਚ ਉਹ ਸਪਰੇਆਂ ਮਾਰ ਦਿੰਦੇ ਰੰਗ ਕਰਨ ਨੂੰ, ਚਿੱਟਾ ਪੈਦਾ ਕਰਨ ਨੂੰ, ਆਪਾਂ ਨੂੰ ਇਹ ਤੇ ਹੋਊ ਨਾ, ਹੁਣ ਦਾਲ ਘਰ ਦੀ ਜਿਹੜੀ ਅਸੀਂ ਬਣਾਉਂਦੇ ਉਹਦਾ ਵੱਖਰਾ ਹੀ ਫਰਕ ਆ। ਇਸ ਕਰਕੇ ਚਲੋ ਥੋੜ੍ਹੀਆਂ ਥੋੜ੍ਹੀਆਂ ਖੇਤੀ ਖੁੱਲ੍ਹੀ ਹੋਣ ਦੇ ਕਰਕੇ ਥੋੜ੍ਹੀਆਂ ਥੋੜ੍ਹੀਆਂ ਫਸਲਾਂ ਜ਼ਰੂਰ ਬੀਜਿਆ ਕਰੋ, ਤਾਂ ਜੋ ਆਪਾਂ ਕੁਛ ਨਾ ਕੁਛ ਆਪਦੇ ਆਪ ਤੇ ਵਧੀਆ ਲੱਗਣ ਲੱਗੇ। ਤੇ ਬਹੁਤ ਸੋਹਣੀ ਫਸਲ ਖੜ੍ਹੀ ਆ, ਬਾਕੀ ਫਲ ਪਊ ਫਿਰ ਪਤਾ ਲੱਗੂ ਵੀ ਕਿੱਦਾਂ ਦਾ ਪੈਂਦਾ। ਹੁਣ ਗੰਢਿਆਂ ਦੀ ਚੱਲਣ ਡਈ ਗੋਡੀ।
ਉਹ ਵੇਖ ਲਓ ਵੀ ਤੁਸੀਂ ਮੰਨਣਾ ਨਹੀਂ, ਪਰ ਮੇਰਾ ਚਲੋ ਸਰੀਰ ਵੀ ਸੈੱਟ ਹੋ, ਕੋਈ ਪੀੜ ਪੂੜ ਨਹੀਂ ਹੁੰਦੀ।
ਆਵੇ ਰਾਣਿਆ, ਜਿੰਨਾ ਗੰਢਿਆਂ ਨੂੰ, ਆਵੇ ਜਿੰਨਾ ਗੰਢਿਆਂ ਨੂੰ ਪੂਰਾ ਰੇਤ ਜਿਹੀ ਦਾ ਪਾਣੀ ਲੱਗਾ, ਉਹ ਕਿੱਡੇ ਵਧੀਆ ਹੋ ਗਏ ਆ।
ਚਾਚੇ ਨੇ ਆਖਣਾ, ਮੈਂ ਕਿਹਾ ਘੂਸਾ ਆ, ਤੂੰ ਤੇ ਗੋਡੀ ਨਹੀਂ ਕਰਦਾ।
ਪਰ ਮੈਨੂੰ ਰੋਗ ਰਾਗ ਨਹੀਂ ਹੈ।
ਕਣਕਾਂ ਨੂੰ ਪਾਣੀ ਜਿਹੜਾ ਲੱਗਣ ਡਿਆ ਵਾ ਤੇ ਹੁਣ ਪੂਰਾ ਹਿਸਾਬ ਨਾਲ ਨਾ ਪੰਜਾਂ ਕੁ ਦਿਨਾਂ ਨੂੰ ਸਪਰੇਅ ਦਾ ਵੀ ਟਾਈਮ ਹੋ ਜਾਣਾ। ਅਜੇ ਤੇ ਕੋਈ ਤੇਲਾ ਤੂਲਾ ਕੋਈ ਬਿਮਾਰੀ ਨਹੀਂ ਕਣਕਾਂ ਨੂੰ ਆਪਣਿਆਂ ਨੂੰ। ਮੂੰਹ ਚੋਂ ਝੋਨਾ ਨਿਕਲ ਚੱਲਿਆ ਤੇ ਨਾਲ ਹੀ ਇਹਨਾਂ ਨੂੰ ਸਪਰੇਆਂ ਕਰ ਦਾਂਗੇ ਤੇਲੇ ਤੂਲੇ ਵਾਲੀਆਂ। ਓਏ ਆਇਓ ਆਇਓ।
ਰਾਖਿਓ ਹਿਰਦੈ ਸਮਾਲ, ਘਰ ਆਏ ਗੋਵਿੰਦ ਲੈ ਨਾਲ। ਹਰ ਹਰ ਨਾਮ ਸੰਤਨ ਕੈ ਸੰਗ, ਮਨ ਤਨ ਰਾਤਾ ਰਾਮ ਕੇ ਰੰਗ। ਰਹਾਉ। ਗੁਰ ਪ੍ਰਸਾਦੀ ਸਾਗਰ ਤਰਿਆ, ਜਨਮ ਜਨਮ ਕੇ ਕਿਲਵਿਖ ਸਭ ਹਰਿਆ। ਸੋਭਾ ਸੁਰਤ ਨਾਮ ਭਗਵੰਤ, ਪੂਰੇ ਗੁਰ ਕਾ ਨਿਰਮਲ ਮੰਤ। ਚਰਨ ਕਮਲ ਹਿਰਦੈ ਮਹਿ ਜਾਪ, ਨਾਨਕ ਪੇਖ ਜੀਵੈ ਪ੍ਰਤਾਪ। ਗਉੜੀ ਮਹੱਲਾ ਪੰਜਵਾਂ। ਧੰਨ
ਸੰਸਾਰ ਦੇ ਜਿਹੜੇ ਆ ਕਾਰੋਬਾਰ ਸਾਰੇ ਚੱਲੀ ਜਾਂਦੇ ਆ, ਜਾਣ ਵਾਲੇ ਨੇ ਵਾਪਸ ਨਹੀਂ ਆਉਣਾ। ਗੁਰਬਾਣੀ ਦਾ ਪ੍ਰਵਾਹ ਚੱਲੀ ਜਾਂਦਾ। ਹੁਣ ਸਾਰੀਆਂ ਸੰਗਤਾਂ ਨੂੰ ਰਾਤ ਦਾ ਪ੍ਰਸ਼ਾਦਾ ਛਕਾਵਾਂਗੇ। ਜੇ ਜਿੱਦਾਂ ਸੰਸਾਰ ਦੀ ਯਾਤਰਾ ਵਾ, ਬੰਦਾ ਪੂਰੀ ਕਰਕੇ ਚਲੇ ਜਾਂਦਾ, ਪਰ ਜਿਹੜੇ ਕੰਮ ਧੰਦੇ ਆ, ਇਹ ਦੁਨੀਆਦਾਰੀ ਜਿਹੜੀ ਇਦਾਂ ਹੀ ਚੱਲਦੀ ਰਹਿਣੀ। ਤੇ ਜੇ ਆਪਾਂ ਇਹਦੇ ਹਿਸਾਬ ਨਾਲ ਨਾ ਆਪਦੇ ਆਪ ਨੂੰ ਢਾਲਾਂਗੇ ਤੇ ਬਹੁਤ ਤੰਗ ਹੋਵਾਂਗੇ। ਪਰਮਾਤਮਾ ਚਲੋ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਸਾਰੇ ਵੀਰ ਹੁਣ ਬਾਬਿਆਂ ਨੂੰ ਪ੍ਰਸ਼ਾਦਾ ਛਕਾਉਣ ਡਏ ਆ। ਤੇ ਅੱਜ ਦਾ ਵਲੌਗ ਆਪਣਾ ਐਡਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।